ਸੁਖਵੀਰ ਸਿੰਘ ਬਾਦਲ ਆਪਣੇ ਪਾਰਟੀ ਦੇ ਜੋ ਝਗੜਾ ਹੋਣਾ ਦਾ ਚੰਝਟਾ ਉਹਦੇ ਚ ਬੀਜਪੀ ਔਰ ਨਾਗਪੁਰ ਨੂੰ ਖਸਾਉਂਦੇ ਨੇ ਔਰ ਉਹਨਾਂ ਦੇ ਸਾਥੀ ਵੀ ਇਹੀ ਕੰਮ ਕਰਨ ਲੱਗੇ ਆ ਜਦੋਂ ਕਿ ਸਾਨੂੰ ਇਹ ਅਫਸੋਸ ਹੈ ਜੋ ਉਹਨਾਂ ਦੀ ਪਾਰਟੀ ਛਾਲ ਹੋ ਰਿਹਾ ਔਰ ਇਹ ਸਰਦਾਰ ਸੁਖਵੀਰ ਸਿੰਘ ਬਾਦਲ ਦੀ ਜ਼ਿੰਮੇਵਾਰੀ ਹੈ ਪ੍ਰਧਾਨ ਕਿਸੇ ਇੱਕ ਨੇ ਬਣਨਾ ਹੁੰਦਾ ਪਾਰਟੀ ਸਾਰਿਆਂ ਨੂੰ ਨਾਲ ਮਿਲਾ ਕੇ ਕੰਮ ਕਰਨਾ ਹੁੰਦਾ ਚੱਲਣੀ ਇਹ ਸਭ ਨੂੰ ਬਰਾਬਰ ਸਨਮਾਨ ਦੇਣਾ ਜੇ ਉਹ ਬੰਦੇ ਜਾ ਰਹੇ ਨੇ ਤੁਹਾਡੇ ਐਨੇ ਸੀਨੀਅਰ ਸਾਥੀ ਨੇ ਜਿਹੜੇ ਅੱਜ ਵੀ ਕਹਿੰਦੇ ਅਸੀਂ ਅਕਾਲੀ ਆ ਤੇ ਉਹਦਾ ਦੋਸ਼ ਦੂਸਰਿਆਂ ਤੇ ਮੜਨਾ ਮੈਂ ਸਮਝਦਾ ਜੇ ਵੀ ਉਹਨਾਂ ਦੀ ਸੋਚ ਸੁਧਾਰ ਨਹੀਂ ਹੋਇਆ ਇਹ ਉਹਨਾਂ ਦੀ ਆਪਣੀ ਸੋਚ ਦੀ ਵਜ੍ਹਾ ਕਰਕੇ ਆ ਉਹਨਾਂ ਨੂੰ ਜੇ ਸੁਧਾਰ ਕਰ ਲੈਣਾ ਚਾਹੀਦਾ ਇਹਦੇ ਚ ਪੰਜਾਬ ਦਾ ਵੀ ਹਿੱਤ ਆ ਔਰ ਅਕਾਲੀ ਦਲ ਜਿਹੜੀ ਇੰਨੀ ਸੰਘਰਸ਼ਾਂ ਚੋਂ ਨਿਕਲੀ ਹੋਈ ਆ ਤਿਆਗ ਕੁਰਬਾਨੀਆਂ ਨਾਲ ਬਣਿਆ ਹੋਇਆ ਅਕਾਲੀ ਦਲ ਉਹ ਉਹ ਉਹਨਾਂ ਦੀ ਤਿਆਗ ਕੁਰਬਾਨੀਆਂ ਦਾ ਮਜ਼ਾਕ ਉਡਾ ਰਿਹਾ ਜਿਨ੍ਹਾਂ ਲੋਕਾਂ ਨੇ ਇਹਨੂੰ ਇਦਾਂ ਨਿਰਮਾਣ ਕੀਤਾ ਔਰ ਇਥੋਂ ਤੱਕ ਲੈ ਕੇ ਆਏ ਇਸ ਲਈ ਸ਼੍ਰੋਮਣੀ ਅਕਾਲੀ ਦਲ ਨੂੰ ਬਚਾਉਣ ਦੀ ਜ਼ਿੰਮੇਵਾਰੀ ਹੈ ਜੋ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੇ ਆ। ਆरोप ਸਾਡੇ ਤੇ ਲਾ ਰਹੇ ਆ ਕਿ ਬੀਜੇਪੀ ਕਰ ਰਹੀ ਆ। ਬੇ ਨਾਗਪੁਰ ਤੋਂ ਇਹਨਾਂ ਨੂੰ ਸ਼ਹਿਰ ਆ ਕੇ ਤੋਂ ਸ਼ਹਿਰ ਨਹੀਂ ਆ। ਲੱਖੋ ਇਹ ਤੁਹਾਨੂੰ ਮੈਂ ਬਾਰ-ਬਾਰ ਕਹਿਣਾ ਕਿ ਇਸ ਤਰ੍ਹਾਂ ਦੀ ਗਲਤੀ ਕਰਕੇ ਤੁਸੀਂ ਅਕਾਲੀ ਦਲ ਦਾ ਭੋਗ ਭਾ ਕੇ ਜਾਓਗੇ। ਜਦੋਂ ਕਿ ਇੰਨੇ ਵੱਡੇ ਸੰਗਠਨ ਦਾ ਭੋਗ ਨਹੀਂ ਭਾਣਾ ਚਾਹੀਦਾ। ਇਹ ਪੰਥ ਪੰਥ ਦੀ ਨਮਾਇਦਾ ਜਮਾਤ ਆ। ਸਾਡੀ ਤਾਂ ਇਹ ਸੋਚ ਆ ਔਰ ਅਕਾਲੀ ਦਲ ਨੂੰ ਵੀ ਖੇਤਰੀ ਪਾਰਟੀ ਹੈ। ਕੇਂਦਰ ਚ ਕੋਈ ਨੇਤৃত্ব ਚਾਹੀਦਾ ਹੁੰਦਾ। ਜਾਤਾ ਉਹ ਰਾਹੁਲ ਗਾਂਧੀ ਦਾ ਸਵੀਕਾਰ ਕਰਨ ਜਾਂ ਮੋਦੀ ਜੀ ਦਾ ਕਰ ਲੈਣ ਤੇ ਇੱਕ ਦਾ ਕਰਨਾ ਪੈਣਾ ਇਹ ਵੀ ਪਾਰਟੀਆਂ ਨੂੰ ਹਮੇਸ਼ਾ ਜਿਸ ਤਰ੍ਹਾਂ ਇੱਕ ਵਿਚਾਰਧਾਰਾ ਚਾਹੀਦੀ ਹੁੰਦੀ ਹੈ ਸੰਗਠਨ ਬਣਾਉਣ ਵਾਸਤੇ ਇੱਕ ਲੀਡਰ ਚਾਹੀਦਾ ਹੁੰਦਾ ਜਿਹਨੂੰ ਸਾਰੇ ਸਵੀਕਾਰ ਕਰਨ ਔਰ ਉਹਦੇ ਨਾਲ ਹੀ ਕਾਰਜਕਰਤਾ ਚਾਹੀਦੇ ਹੁੰਦੇ ਆ ਜਿਨ੍ਹਾਂ ਦਾ ਉਹ ਸੋਚ ਦੇ ਨਾਲ ਮਰਬਾਨ ਕੀਤਾ ਜਾਵੇ ਉਹ ਸੋਚ ਤੋਂ ਪ੍ਰੇਰਿਤ ਹੋਣ ਜਿਹੜੇ ਪੰਥਕ ਸੋਚ ਤੋਂ ਪ੍ਰੇਰਿਤ ਹੋਣ ਇਹ ਕਰਨਾ ਪੈਣਾ ਜੋ ਕਰ ਨਹੀਂ ਰਹੇ ਔਰ ਉਹਨਾਂ ਨੂੰ ਜੋ ਉਹਨਾਂ ਦੇ ਨਾਲ ਸਾਥੀ ਨੇ ਅੱਜ ਉਹ ਕਾਫੀ ਦਿਲ ਦੇ ਨਹੀਂ ਹੈਗੇ ਇਹ ਮੈਂ ਅੱਜ ਵੀ ਕਹਿਣ ਲੱਗਿਆ ਇਸ ਕਰਕੇ ਸਰਦਾਰ ਸੁਖਵੀਰ ਸਿੰਘ ਬਾਦਲਮੋਹ ਬੜੀ ਸੋਚ ਵਿਚਾਰ ਤੋਂ ਬਾਅਦ ਇਹਦੇ ਤੇ ਫੈਸਲਾ ਲੈਣਾ ਚਾਹੀਦਾ ਹੁ ਸਾਡੇ ਖਿਲਾਫ ਬੋਲਣਾ ਚਾਹੀਦਾ